ਤੇ ਨਾਭਾ ਦੇ ਧਰਮੀ ਮਹਾਰਾਜ ਮਹਾਰਾਜਾ ਹਮੀਰ ਸਿੰਘ ਦੇ ਵੱਲੋਂ ਬਾਕੇ ਬਿਹਾਰੀ ਜੀ ਦਾ ਮੰਦਰ ਅੱਜ ਤੋਂ 300 ਸਾਲ ਪਹਿਲਾਂ ਬਣਵਾਇਆ ਗਿਆ ਸੀ। ਮੰਦਰ ਦੇ ਵਿੱਚ ਮਹਾਰਾਜੇ ਅਤੇ ਰਾਣੀਆਂ ਦੇ ਵੱਲੋਂ ਭਗਵਾਨ ਅੱਗੇ ਨਤਮਸਤਕ ਹੁੰਦੇ ਸਨ। ਇਹ ਪ੍ਰਾਚੀਨ ਮੰਦਰ ਨਾਭਾ ਦੇ ਵਿੱਚ ਸਥਿਤ ਹੈ। ਕਿਹਾ ਜਾਂਦਾ ਹੈ ਕਿ ਦੇਸ਼ ਭਰ ਦੇ ਵਿੱਚ ਇੱਕ ਮੰਦਰ ਬਾਕੇ ਬਿਹਾਰੀ ਜੀ ਦਾ ਵਰਿੰਦਾਵਨ ਹੈ ਅਤੇ ਦੂਜਾ ਰਿਆਸਤੀ ਸ਼ਹਿਰ ਨਾਭਾ ਦੇ ਵਿੱਚ ਹੈ। ਦੱਸਦੀ ਉਹਨਾਂ ਕਿਹਾ ਕਿ ਇਸ ਮੰਦਰ ਦੇ ਨਾਲ ਜੁੜਾ ਹੈ ਸ਼ਰਧਾਲੂਆਂ ਦਾ ਅਥਾਹ ਵਿਸ਼ਵਾਸ ਹੈ ਤੇ ਸ਼ਰਧਾਲੂ ਮੰਦਰ ਦੇ ਵਿੱਚ ਆ ਕੇ ਨਤਮਸਤਕ ਹੁੰਦੇ ਨੇ ਅਤੇ ਸ਼ਰਧਾਲੂਆਂ ਦਾ ਇੱਥੇ ਮਨੋਕਾਮਨਾ ਜੁੜੀਆਂ ਨੇ ਇੱਥੇ ਪੂਰੀਆਂ ਹੁੰਦੀਆਂ ਨੇ। ਇਸ ਮੌਕੇ ਤੇ ਮੰਦਿਰ ਦੇ ਪੁਜਾਰੀ ਸੁਰੇਸ਼ ਕੁਮਾਰ ਸੇਠੀ ਨੇ ਕਿਹਾ ਹੈ ਕਿ ਇਸ ਮੰਦਿਰ ਦਾ ਇਤਿਹਾਸ ਵਰਿੰਦਾਵਨ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਬਿਹਾਰੀ ਜੀ ਦਾ ਮੰਦਿਰ ਇੱਕ ਵਰਿੰਦਾਵਨ ਦੇ ਵਿੱਚ ਹੈ ਤੇ ਦੂਜਾ ਰਿਆਸਤੀ ਸ਼ਹਿਰ ਨਾਭਾ ਦੇ ਵਿੱਚ। ਮੰਦਿਰ ਮਹਾਰਾਜ ਹਮੀਰ ਸਿੰਘ ਨੇ ਬਣਵਾਇਆ ਸੀ ਅਤੇ ਇਹ 300 ਸਾਲ ਪੁਰਾਣਾ ਮੰਦਿਰ ਹੈ। ਇੱਥੋਂ ਦੂਰੋਂ ਦੂਰੋਂ ਸ਼ਰਧਾਲੂ ਨਤਮਸਤਕ ਹੋਣ ਦੇ ਲਈ ਆਉਂਦੇ ਹਨ, ਉਹਨਾਂ ਦੀਆਂ ਮਨੋਕਾਮਨਾਵਾਂ ਵੀ ਇੱਥੇ ਪੂਰੀਆਂ ਹੁੰਦੀਆਂ ਨੇ।
ਕੀ ਮਹੱਤਤਾ ਹੈ?
ਇਹ ਸ਼੍ਰੀ ਬਾਂਕੇ ਬਿਹਾਰੀ ਦਾ ਪ੍ਰਾਚੀਨ ਮੰਦਿਰ ਹੈ ਜੀ। ਇਹਦਾ ਨਾਮ ਹੈ ਰਾਜਗੁਰੂ ਕਲਾਂ ਡੇਰਾ। ਇਹ ਰਾਜਿਆਂ ਦੇ ਗੁਰੂ ਰਹੇ ਨੇ ਜਿਹੜੇ ਪਹਿਲਾਂ ਉਹਦੇ ਮਹੰਤ ਸੀਗੇ ਜੀ, ਪੁਰਾਣੇ ਬੰਦਿਆਂ ਦੇ ਦੱਸਣ ਮੁਤਾਬਕ। ਤੇ 300 ਸਾਲ ਪੁਰਾਣਾ ਮੰਦਿਰ ਹੈ ਜੀ ਇਹ। ਉਹਨਾਂ ਸਮੇਂ ਕਿ ਮੂਰਤੀ ਜ਼ਿਆਦਾ ਹੈਗੀ ਵਰਿੰਦਾਵਨ ਦੇ ਵਿੱਚ ਹੈ ਜਾਂ ਨਾਭੇ ਦੇ ਵਿੱਚ ਹੈ।
ਕਾਫੀ ਦੂਰੋਂ ਦੂਰੋਂ ਆਉਂਦੇ ਨੇ ਇੱਥੇ ਮੱਥਾ
ਬਹੁਤ ਦੂਰੋਂ ਦੂਰੋਂ ਵੀ ਆਉਂਦੇ ਨੇ, ਲੋਕਲ ਆਉਂਦੇ ਨੇ ਜੀ।
ਕਿੰਨੇ ਸਾਲ ਪੁਰਾਣਾ ਜੀ ਇਹ?
ਇਹ 300 ਸਾਲ ਪੁਰਾਣਾ ਮੰਦਿਰ ਹੈ।
ਪਹਿਲਾਂ ਕੌਣ ਇੱਥੇ ਸੇਵਾ ਕਰਦੇ ਸੀ?
ਪਹਿਲਾਂ ਤੇ ਮਹੰਤ ਪਿਆਰਾ ਦਾਸ ਜੀ ਸੀਗੀ, ਉਸ ਤੋਂ ਬਾਅਦ ਚ ਨਰਿੰਦਰ ਦਾਸ ਜੀ, ਹੁਕਮ ਦਾਸ, ਉਸ ਤੋਂ ਪਹਿਲਾਂ ਦੇਵੀ ਦਾਸ, ਫਿਰ ਉਸ ਤੋਂ ਪਹਿਲਾਂ ਮਹੰਤ ਸਰੂਪ ਦਾਸ ਜੀ। ਉਹਨਾਂ ਦੀਆਂ ਸਮਾਧਾਂ ਨੇ ਜੀ ਨਾਲ ਉਰੇ ਪ੍ਰਾਚੀਨ ਨੇ।
ਬਣਵਾਇਆ ਕਿਹਨੇ ਸੀ ਇਸ?
ਇਹ ਕਹਿੰਦੇ ਜੀ ਉਹਨਾਂ ਦੱਸਣ ਮੁਤਾਬਕ ਹੈ ਜੀ, ਜਿਸ ਤਰ੍ਹਾਂ ਕਿ ਮੇਰੀ ਤਾਂ ਇੰਨੀ ਉਮਰ ਹੋਈ ਹੋਵੇ ਵੀ ਇਹ ਮਹਾਰਾਜਾ ਜਿਹੜੇ ਮਹਾਰਾਜਾ ਨਾਭੇ ਦੇ ਦਾਦਾ ਜੀ ਮਹਾਰਾਜਾ ਹਮੀਰ ਸਿੰਘ ਜੀ, ਵੀ ਉਹਨਾਂ ਨੇ ਬਣਵਾਇਆ ਸੀ।
ਅੱਛਾ, ਫਿਰ ਮੂਰਤੀ ਕਿੱਥੋਂ ਲਿਆਂਦੀ ਸੀ ਇਹ?
ਇਹ ਉਹਨਾਂ ਨੇ ਉਰੇ ਬਾਹਰੋਂ ਲੈ ਕੇ ਆਂਦੀ ਹੈ ਜੀ ਇਹ, ਪਤਾ ਨਹੀਂ ਕਿਸ ਚੀਜ਼ ਦੀ ਹੈ, ਹੈਗੀ ਇਸ ਤਰ੍ਹਾਂ ਪ੍ਰਾਚੀਨ ਹੈ ਜੀ। ਸਾਡੇ ਆਏ ਐਤਵਾਰ ਉਰੇ ਕੀਰਤਨ ਵੀ ਹੁੰਦਾ ਜੀ, ਭੰਡਾਰਾ ਵੀ ਹੁੰਦਾ, ਪੂਰੀ ਰੌਣਕ ਲੱਗਦੀ, ਇਹਨਾਂ ਦੀ ਕਿਰਪਾ ਹੈ। 500-700 ਬੰਦਾ ਉਰੇ ਆਇਆ ਐਤਵਾਰ ਇਕੱਠਾ ਹੁੰਦਾ, ਹਰ ਇੱਕ ਤਿਉਹਾਰ ਤੇ ਇਕੱਠਾ ਹੁੰਦਾ।
ਅੱਜ ਜਨਮ ਅਸ਼ਟਮੀ ਦੇ ਮੌਕੇ ਤੇ ਕਿੰਨੇ ਕੁ ਲੋਕਾਂ ਦੀ ਆਮਦ ਹੋਈ?
ਉਰੇ ਬਹੁਤ ਲੋਕਾਂ ਨੇ ਲਾਈਨ ਲੱਗੀ ਜਾਂਦੀ ਸਿਰੇ ਤੱਕ, 2-2 ਘੰਟੇ ਬਾਰੀ ਨਹੀਂ ਆਉਂਦੀ ਜੀ। ਕਈ ਵਾਰੀ ਰਾਤ ਵੀ ਲਾਈਨ ਉਰੇ ਪ੍ਰੋਗਰਾਮ ਸੀਗਾ ਤਾਂ ਉਰੇ ਕਾਫੀ ਲੰਬੀ ਲਾਈਨ ਲੱਗੀ ਰਹੀ ਹੈ, 2-2.5 ਘੰਟੇ ਲਗਾਤਾਰ।
ਅੱਜ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਨ ਹੈ, ਬਹੁਤ ਵੱਡਾ ਉਤਸਵ ਹੈ। ਜਿਹੜਾ ਇਹ ਮੰਦਿਰ ਹੈ ਬਹੁਤ ਪ੍ਰਾਚੀਨ ਮੰਦਿਰ ਹੈ, 300 ਸਾਲ ਪੁਰਾਣਾ ਮੰਦਿਰ ਹੈ। ਜਿੱਥੋਂ ਤੱਕ ਅਸੀਂ ਸੁਣਿਆ ਵੀ ਭਾਰਤ ਦੇ ਵਿੱਚ ਦੋ ਹੀ ਮੰਦਿਰ ਨੇ ਕ੍ਰਿਸ਼ਨ ਭਗਵਾਨ ਜੀ ਦੇ ਜਿਹੜੇ ਪ੍ਰਾਚੀਨ ਨੇ, ਇੱਕ ਵਰਿੰਦਾਵਨ ਦੇ ਵਿੱਚ ਹੈ, ਇੱਕ ਨਾਭੇ ਵਿੱਚ ਹੈ। ਜਿਹੜੇ ਲੋਕ ਵਰਿੰਦਾਵਨ ਨਹੀਂ ਜਾ ਸਕਦੇ ਉਹਨਾਂ ਵਾਸਤੇ ਬਹੁਤ ਵੱਡੀ ਉਪਲਬਧੀ ਹੈ ਵੀ ਉਰੇ ਆ ਕੇ ਭਗਵਾਨ ਦੇ ਦਰਸ਼ਨ ਕਰਨ ਤੇ ਅੱਜ ਜਨਮ ਦਿਨ ਤੇ ਭਗਵਾਨ ਜੀ ਨੂੰ ਆਸ਼ੀਰਵਾਦ, ਉਹਨਾਂ ਤੋਂ ਆਸ਼ੀਰਵਾਦ ਲੈਣ। ਤੇ ਬਹੁਤ ਵੱਡੀ ਇੱਥੇ ਕਿਰਪਾ ਪ੍ਰਮਾਤਮਾ ਦੀ ਕਿ ਛੋਟਾ ਜਿਹਾ ਮੰਦਿਰ ਸੀ, ਉਹਦਾ ਅੱਜ ਇੰਨਾ ਦਾ ਵਿਕਾਸ ਹੋ ਗਿਆ। ਜੋ ਇੱਥੇ ਦੀ ਕਮੇਟੀ ਹੈ, ਇੱਥੇ ਦਾ ਪ੍ਰਸ਼ਾਸਨ ਹੈ, ਉਹਦੇ ਸਹਿਯੋਗ ਨਾਲ ਇੰਨਾ ਅੱਗੇ ਵਧ ਗਿਆ ਵੀ ਇੱਥੇ ਸੰਗਤ ਨੂੰ ਮੱਥਾ ਟੇਕਣ ਨੂੰ ਵੀ ਕਈ ਵਾਰ ਤਾਂ ਟਾਈਮ ਨਹੀਂ ਮਿਲਦਾ ਹੈਗਾ। ਵੀ ਇਸ ਕਰਕੇ ਅਸੀਂ ਤਾਂ ਇਹੀ ਲੋਕਾਂ ਨੂੰ ਕਹਾਂਗੇ ਵੀ ਇੱਥੇ ਆਓ, ਵੱਧ ਤੋਂ ਵੱਧ ਦਰਸ਼ਨ ਕਰੋ ਤੇ ਮੰਦਿਰ ਦੀ ਸੇਵਾ 'ਚ ਯੋਗਦਾਨ।
ਹਰੇਕ ਸਾਲ ਆਉਂਦੇ ਤੁਸੀਂ?
ਨਹੀਂ, ਹਰੇਕ ਸਾਲ ਤਾਂ ਨਹੀਂ, ਮਤਲਬ ਦਿਨ 'ਚ ਜਦੋਂ ਵੀ ਮੌਕਾ ਲੱਗਦਾ ਸੀ ਉਦੋਂ ਆਉਂਦੇ ਹਾਂ।
ਮਤਲਬ ਇਹ ਨਹੀਂ ਪਤਾ ਸਾਲ 'ਚ ਕਿੰਨੇ ਗੇੜੇ ਲੱਗ ਜਾਣ, ਜਦੋਂ ਵੀ ਮੌਕਾ ਲੱਗਦਾ ਅਸੀਂ ਆਉਂਦੇ ਹਾਂ। ਪਰ ਇਹ ਨਹੀਂ ਕਹਿ ਸਕਦੇ ਵੀ ਜਨਮ ਅਸ਼ਟਮੀ ਹਰੇਕ ਨੂੰ ਆਉਂਦੇ ਆ, ਕਈ ਵਾਰ ਮਿਸ ਵੀ ਹੋ ਜਾਂਦਾ, ਕਿਉਂਕਿ ਮੰਦਿਰ 'ਚ ਖੜ ਕੇ ਝੂਠ ਬੋਲੀਏ ਉਹਦੀ, ਪਰੰਤੂ ਸ਼ਰਧਾ ਬਹੁਤ ਹੈ ਤੇ ਆਉਂਦੇ ਹਾਂ। ਜੋ ਵੀ ਸੁੱਖ ਸੁੱਖਦੇ ਆ, ਜੋ ਵੀ ਮਨ 'ਚ ਧਾਰਨਾ ਕਰਦੇ ਆ, ਉਹ ਪੂਰੀ ਹੁੰਦੀ ਹੈ। ਅਸੀਂ ਤਾਂ ਲੋਕਾਂ ਨੂੰ ਇਹੀ ਕਹਾਂਗੇ ਵੀ ਇੱਥੋਂ ਆ ਕੇ ਭਗਵਾਨ ਤੋਂ ਜੋ ਮੰਗਣਾ ਇੱਥੋਂ ਮੰਗੋ, ਲੋਕਾਂ ਤੋਂ ਮੰਗਣ ਦੀ ਬਜਾਏ ਹਰ ਇੱਛਾ ਪੂਰੀ ਹੁੰਦੀ ਹੈ।
ਮੈਂ ਤਾਂ ਬਿਲਕੁਲ ਹੀ ਇਸ ਤਰ੍ਹਾਂ ਫੀਲ ਕਰਦੀ ਹਾਂ, ਜਿਸ ਤਰ੍ਹਾਂ ਆਪਾਂ ਵਰਿੰਦਾਵਨ ਗਏ ਤਾਂ ਉੱਥੇ ਬਾਂਕੇ ਬਿਹਾਰੀ ਜੀ ਦੇ ਦਰਸ਼ਨ ਕਰ ਲਏ, ਤਾਂ ਇੱਥੇ ਵੀ ਆਪਣੇ ਬਾਂਕੇ ਬਿਹਾਰੀ ਜੀ ਦੇ ਦਰਸ਼ਨ ਨਾਭੇ ਵਿੱਚ ਵੀ ਉਸੇ ਤਰ੍ਹਾਂ ਹੀ ਹੁੰਦਾ ਹੈਗਾ। ਜਿਸ ਤਰ੍ਹਾਂ ਬਾਂਕੇ ਬਿਹਾਰੀ ਜੀ ਨੂੰ ਇੱਥੇ ਦੇਖ ਕੇ ਤਾਂ ਇੱਕ ਵਾਰ ਤਾਂ ਐ ਫੀਲ ਹੁੰਦਾ ਹੈ ਵੀ ਮੈਂ ਤਾਂ ਹਮੇਸ਼ਾ ਭਜਨ ਗਾ ਕੇ ਜਾਂਦੀ ਹੁੰਦੀ ਆਪਣੇ ਮਨ 'ਚ ਜ਼ਰੂਰ ਵੀ ਬਾਂਕੇ ਬਿਹਾਰੀ ਵੀ ਤੈਨੂੰ ਨਜ਼ਰ ਨਾ ਲੱਗ ਜਾਏ, ਵੀ ਤੂੰ ਇੰਨਾ ਸੋਹਣਾ ਲੱਗਦਾ ਹੈਗਾ, ਬੇਹੱਦ ਜ਼ਿਆਦਾ ਸੋਹਣਾ ਲੱਗਦਾ ਹੈ। ਤੇ ਸਰੂਪ ਨੂੰ ਦੇਖ ਕੇ ਮਨ 'ਚ ਬੜੇ ਭਾਵ ਪੈਦਾ ਹੁੰਦੇ ਆ ਜਿਨ੍ਹਾਂ ਨੂੰ ਦੱਸਿਆ ਨਹੀਂ ਜਾ ਸਕਦਾ। ਹੁਣ ਬਾਂਕੇ ਬਿਹਾਰੀ ਆਪਾਂ ਵਰਿੰਦਾਵਨ ਜਾਣਾ ਤਾਂ ਮੁਸ਼ਕਿਲ ਹੈ, ਰੋਜ਼-ਰੋਜ਼ ਆਪਾਂ ਬਹੁਤ ਲੋਕ ਜਾਂਦੇ ਆ, ਬਹੁਤ ਦਰਸ਼ਨ ਕਰਦੇ ਆ ਜਾ ਕੇ ਲੋਕ। ਇਹ ਨਹੀਂ ਹੈਗਾ ਵੀ ਕੋਈ ਜਾਂਦਾ ਨਹੀਂ ਹੈਗਾ, ਬਹੁਤ ਜ਼ਿਆਦਾ ਜਾਂਦੇ ਆ। ਜਿਸ ਤਰ੍ਹਾਂ ਭਗਵਾਨ ਲੋਕਾਂ ਦੀਆਂ ਆਸਾਂ ਨੂੰ ਪੂਰਾ ਕਰਦੇ ਆ, ਉਸ ਤਰ੍ਹਾਂ ਸਭ ਜਾਂਦੇ ਆ। ਪਰ ਜੇ ਕੋਈ ਨਹੀਂ ਵੀ ਜਾ ਸਕਦਾ ਤਾਂ ਬਾਂਕੇ ਬਿਹਾਰੀ ਜੀ ਉਰੇ ਵੀ ਉਸੇ ਤਰ੍ਹਾਂ ਹੀ ਉਹਨਾਂ ਦਾ ਮਿਲਾਪ ਸਾਨੂੰ ਹੁੰਦਾ ਹੈਗਾ। ਜਿਸ ਤਰ੍ਹਾਂ ਦਾ ਅਸੀਂ ਵਰਿੰਦਾਵਨ ਜਾ ਕੇ ਫੀਲ ਕਰਦੇ ਆ, ਉਸੇ ਤਰ੍ਹਾਂ ਉਰੇ ਆ ਕੇ ਮੰਦਿਰ 'ਚ ਫੀਲ ਕਰਦੇ ਹਾਂ।
ਇਹ ਕਿੰਨੇ ਸੌ ਸਾਲ ਪੁਰਾਣਾ ਹੈ ਇਹ?
ਇਹ ਨੀਅਰ ਅਬਾਊਟ 300 ਸਾਲ ਪੁਰਾਣਾ ਹੈਗਾ ਤੇ ਕਿਹਾ ਜਾਂਦਾ ਵੀ ਜ਼ਿਆਦਾਤਰ ਆਪਣੇ ਜਿਹੜੇ ਨਾਭੇ ਦੇ ਰਾਜੇ ਸੀਗੇ ਹੀਰਾ ਜੀ, ਤਾਂ ਉਹਨਾਂ ਨੇ ਬਣਵਾਇਆ ਸੀ, ਉਹਨਾਂ ਦੀ ਫੈਮਿਲੀ ਨੇ ਬਣਵਾਇਆ ਇਹ ਹੈ। ਤੇ ਹੌਲੇ ਹੌਲੇ ਪਰਚ ਹੋਰ ਜ਼ਿਆਦਾ ਵਧ ਰਹੀ ਹੈ, ਲੋਕਾਂ 'ਚ ਬਹੁਤ ਜ਼ਿਆਦਾ ਇਹਦਾ ਉਹ ਹੋ ਰਿਹਾ ਵੀ ਆ ਕੇ ਅਸੀਂ ਦਰਸ਼ਨ ਕਰੀਏ। ਹੁਣ ਅੱਜ ਕੱਲ੍ਹ ਸਵੇਰ ਤੋਂ ਹੀ ਰਸ਼ ਹੁੰਦਾ, ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ। ਹਰ ਸੰਡੇ ਪ੍ਰਵਚਨ ਵੀ ਹੁੰਦਾ ਇੱਥੇ ਤੇ ਲੋਕ ਕੀਰਤਨ ਵੀ ਹੁੰਦਾ, ਸਤਸੰਗ ਕਰਦੇ ਆ ਬੜੇ ਮਨ ਨਾਲ।
ਤੁਸੀਂ ਘਰੇ ਵੀ ਲੱਡੂ ਗੋਪਾਲ ਰੱਖੇ ਹੋਏ ਨੇ, ਉਹਨਾਂ ਦੀ ਸੇਵਾ ਕਰਦੇ ਹੋ?
ਹਾਂਜੀ ਹਾਂਜੀ, ਬਿਲਕੁਲ।
ਅੱਜ ਕਿਸ ਤਰ੍ਹਾਂ ਕਰੋਗੇ ਸੈਲੀਬ੍ਰੇਟ?
ਹਾਂ, ਸੈਲੀਬ੍ਰੇਟ ਉਹਨਾਂ ਦਾ ਭੋਗ ਬਣਾਵਾਂਗੇ ਤੇ ਅੱਜ ਕੱਲ ਉਹਨਾਂ ਦੇ ਲਈ ਇੱਕ ਤਾਂ ਪੰਜੀਰੀ ਬਣਦੀ ਹੈ ਆਪਣੇ ਧਨੀਏ ਦੀ, ਉਹ ਬਣਾਈ ਜਾਏਗੀ ਤੇ ਆਪਣੇ ਮਿਸ਼ਠਾਨ 'ਚ ਜਿਵੇਂ ਮੇਵਾ ਪਾਕ ਬਣਾਇਆ ਜਾਏਗਾ, ਝੂਲਾ ਪਾਇਆ ਜਾਏਗਾ, ਘਰੇ ਵੀ ਝੂਲਾ ਪਾਇਆ ਜਾਏਗਾ ਤੇ ਉਹਨਾਂ ਦਾ ਸ਼ਿੰਗਾਰ ਕੀਤਾ ਜਾਏਗਾ ਪ੍ਰੋਪਰ।
ਝੂਲਾ ਪਾਇਆ ਜਾਏਗਾ ਘਰ ਬੇਟਾ ਇੱਧਰ।
ਤੇ ਜ਼ਿਆਦਾਤਰ ਮੈਂ ਤਾਂ ਡਰੈਸਿਸ ਵੀ ਆਪ ਬਣਾਉਂਦੀ ਹਾਂ ਉਹਨਾਂ ਦੀ, ਆਪ ਬਣਾਉਣੀ ਕਰਦੇ।
ਮੈਂ ਤਕਰੀਬਨ 45 ਕੁ ਸਾਲ ਤੋਂ ਇਸ ਮੰਦਰ ਨਾਲ ਜੁੜ।